ਮੇਰਾ ਨਾਮ ਪ੍ਰਕਾਸ਼ ਸਿੰਘ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਟਾਲੇ ਵਿਖੇ ਜ਼ਿਲ੍ਹਾ ਗਦਾਫਪੁਰ ਦੀ ਜਿਹੜੀ ਚੋਣ ਕੀਤੀ ਆ ਸਾਡੇ ਪ੍ਰਧਾਨ ਸਾਹਿਬਾਏ ਆ ਸਰਦਾਰ ਬਲੇਵ ਸਿੰਘ ਜੀ ਬੱਬੂ ਇਹਨਾਂ ਨੇ ਮਾਨ ਬਖਸ਼ਿਆ ਆ ਮੈਂ ਸਾਰੇ ਆਪਰੇਟਰ ਸਾਹਿਬਾਨਾਂ ਦਾ ਤੇ ਪੰਜਾਬ ਦੇ ਪ੍ਰਧਾਨ ਦਾ ਸੈਕਟੀ ਸਾਹਿਬ ਦਾ तहे ਦਿਲੋਂ ਧੰਨਵਾਦ ਆ ਜਿਨ੍ਹਾਂ ਇਹ ਦੀ ਵੱਡੀ ਜ਼ਿੰਮੇਵਾਰੀ ਮੈਨੂੰ ਦਿੱਤੀ ਆ ਸਰਕਾਰ ਦੇ ਪ੍ਰਧਾਨ ਬਣਾਏ ਮੈਂ ਮਿਨੀ ਬੱਸ ਆਪਰੇਟਰ ਯੂਨੀਅਨ ਜ਼ਿਲ੍ਹਾ ਗਰਦਾਸਪੁਰ ਬਟਾਲੇ ਤੋਂ ਇਹਨਾਂ ਨੇ ਪ੍ਰੈਜ਼ੈਂਟ ਥਾਪਿਆ ਆ ਤੇ ਉਹਦੀ ਮੈਂ ਬੜੀ ਤਨਦੇਈ ਨਾਲ ਸੇਵਾ ਕਰੂੰਗਾ ਜੋ ਵੀ ਆਪਣੇਤਰਾਂ ਦੀਆਂ ਮੁਸ਼ਕਲਾਂ ਆ ਉਹ ਉਹਦੀ ਤਨਦੇਈ ਨਾਲ ਹੱਲ ਕਰਾਉਣ ਦਾ ਯਤਨ ਕਰੂੰਗਾ ਪ੍ਰਧਾਨ ਸਾਹਿਬ ਦੇ ਪੰਜਾਬ ਦੇ ਸਾਡੀ ਪੂਰੀ ਬਾਡੀ ਦੇ ਨਾਲ ਰਾਤ ਦਿਨ ਇਕ ਕਰਕੇ ਬੜੀ ਮਿਹਨਤ ਕਰੂੰਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੂਰਾ ਸਾਥ ਦੇਵਾਂਗੇ ਆਪਾਂ ਪ੍ਰਧਾਨ ਸਾਹਿਬ ਨਾਲ ਗੱਲ ਕਰਕੇ ਅੱਜ ਤੇ ਮੈਂ ਅੱਜ ਹੀ ਤੁਸੀਂ ਆਏ ਜੋ ਜਿਹਾ ਉਹਦਾ ਸਾਭਿਆ ਹੀ ਆ ਇਸ ਤੋਂ ਬਾਅਦ ਪ੍ਰਧਾਨਾਂ ਦੀ ਸਲਾਹ ਕਰਕੇ ਆਪਣੇ ਵਰਕਰ ਸਾਥੀਆਂ ਦੇ ਸਾਰੇ ਜਿੱਦਾਂ ਜਿੱਦਾਂ ਕਹਿਣਗੇ ਉਦਾਂ ਆਪਾਂ ਚੱਲਾਂਗੇ ਹਾਂਜੀ ਹਾਂ ਜੋ ਵੀ ਕਿਤੇ ਜਾਤੀ ਹੋਊਗੀ ਉੱਥੇ ਆਪਾਂ ਡਟ ਕੇ ਪਹੜਾ ਦੇਵਾਂਗੇ ਹੋਰ ਵੀ ਕੋਈ ਗੱਲ ਨਹੀਂ ਜੀ ਮੀਨੀ ਬੱਸ ਆਪਰੇਟਰ ਯੂਨੀਅਨ ਪੰਜਾਬ ਦਾ ਮੈਂ ਪ੍ਰਧਾਨ ਆ ਮੇਰਾ ਨਾਮ ਬਲਦੇਵ ਸਿੰਘ ਬੱਬੂ ਆ ਅੱਜ ਅਸੀਂ ਗਰਦਾਸਪੁਰ ਜ਼ਿਲ੍ਹੇ ਦੇ ਚੌਣ ਹੋਈ ਇੱਥੇ ਕਰਾਉਣ ਵਾਸਤੇ ਆਏ ਸਾਂ ਸੈਟੀ ਸਾਹਿਬ ਸਰਦਾਰ ਗੁਰਵਿੰਦਰ ਸਿੰਘ ਜੀ ਬਿੱਲੂ ਤੇ ਮੈਂ ਅੱਜ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਫੈਸਲਾ ਲਿਆ ਹੈ ਕਿ ਸਰਦਾਰ ਪ੍ਰਗਟ ਸਿੰਘ ਜੀ ਨੂੰ ਆਪਣਾ ਗਰਦਾਪੁਰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਗਿਆ ਹੈ ਮੈਂ ਬਟਾਲੇ ਦੇ ਗਰਦਾਪੁਰ ਵਾਲੇ ਸਾਰੇ ਵੀਰਾਂ ਨੂੰ ਪਹਿਲੋਂ ਸਾਰੇ ਆਪਰੇਟਰਾਂ ਦਾ ਵਰਕਰਾਂ ਦਾ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਮਹਾਰਾ ਸੋਚੇ ਪਾਛਾ ਸਾਡੀ ਜਥੇਬੰਦੀ ਦੇ ਵਿੱਚ ਇਹ ਪਹਿਲੋਂ ਨੌਕਰੀ ਕਰਦੇ ਸੀ ਵੇਰਕਾ ਦੇ ਵਿੱਚ ਉਸ ਫੈਕਟਰੀ ਜੋ ਜੋ ਇਹਨਾਂ ਦੀ ਰਿਟਾਇਰਮੈਂਟ ਹੋਈ ਹੈ ਉਦੋਂ ਵੀ ਇਹੀ ਗਏ ਸੀ ਤੇ ਉਸ ਦਿਨ ਵੀ ਉੱਥੇ ਬੜਾ ਲੋਕਾਂ ਨੇ ਪਿਆਰ ਇਹਨਾਂ ਨੂੰ ਦਿੱਤਾ ਸੀ ਅੱਜ ਸਾਰੇ ਸਾਡੇ ਆਪਰੇਟਰਾਂ ਨੇ ਮਨ ਇੱਕ ਸਾਰਿਆਂ ਨੇ ਕਰਕੇ ਇਹਨਾਂ ਨੂੰ ਸਰਵਸੰਮਤੀ ਦੇ ਨਾਲ ਬਟਾਲੇ ਦੇ ਵਿੱਚ ਚੋਣ ਕਰਕੇ ਇਹਨਾਂ ਨੂੰ ਪ੍ਰਧਾਨ ਬਣਾਇਆ ਮੈਂ ਪੰਜਾਬ ਦੀ ਜਥੇਬੰਦੀ ਵੱਲੋਂ ਸਾਰੀ ਵੱਲੋਂ ਸਾਰੇ ਆਪਰੇਟਰਾਂ ਨੂੰ ਗਰਦਾਫੋਰ ਜ਼ਿਲ੍ਹੇ ਦੇ ਬਟਾਲੇ ਵਾਲੇ ਵੀਰਾਂ ਨੂੰ ਸਾਰਿਆਂ ਨੂੰ ਵਧਾਈ ਦੇਣਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਆਸ ਹੈ ਕਿ ਇਹ ਸਾਡਾ ਵੀਰ ਬੜੀ ਚੜ੍ਹਦੀ ਕਲਾ ਰ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹ ਚੱਲੇਗਾ। ਭਾਜੀ ਕੀ ਨਾਮ ਤੁਹਾਡਾ? ਮੇਰਾ ਨਾਮ ਪਟਕੜ ਸਿੰਘ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਟਾਲੇ ਵਿਖੇ ਜਿਲ੍ਹਾ ਗਦਾਫੋਰ ਦੀ ਜਿਹੜੀ ਚੋਣ ਕੀਤੀ ਆ ਸਾਡੇ ਪ੍ਰਧਾਨ ਸਭਾਏ ਆ ਸਰਦਾਰ ਬਲੇਵ ਸਿੰਘ ਜੀ ਬੱਬੂ ਇਹਨਾਂ ਨੇ ਮਾਣ ਬਖਸ਼ਿਆ ਆ। ਮੈਂ ਸਾਰੇ ਆਪਰੇਟਰ ਸਾਹਿਬਾਨਾਂ ਦਾ ਤੇ ਪੰਜਾਬ ਦੇ ਪ੍ਰਧਾਨ ਦਾ ਸੈਕਟੀ ਸਾਹਿਬ ਦਾ ਤੈਨੂੰ ਧੰਨਵਾਦ ਆ ਜਿੰਨਾ ਇਡੀ ਵੱਡੀ ਜੁਮੇਰੀ ਮੈਨੂੰ ਦਿੱਤੀ ਆ ਸਰ ਕਾਦੇ ਪ੍ਰਧਾਨ ਬਣਾਈ ਮੈਂ ਮਿਨੀ ਬੱਸ ਆਪਰੇਟਰ ਯੂਨੀਅਨ ਜ਼ਿਲ੍ਹਾ ਗਰਦਾਸਪੁਰ ਬਟਾਲੇ ਤੋਂ ਇਹਨਾਂ ਨੇ ਪ੍ਰੈਜ਼ੈਂਟ ਮੈਨੂੰ ਥਾਪਿਆ ਆ ਤੇ ਉਹਦੀ ਮੈਂ ਬੜੀ ਤੰਦਈ ਨਾਲ ਸੇਵਾ ਕਰੂੰਗਾ ਜੋ ਵੀ ਆਪਰੇਟਰਾਂ ਦੀਆਂ ਮੁਸ਼ਕਲਾਂ ਆ ਉਹ ਊੜੀ ਤੰਦਈ ਨਾਲ ਹੱਲ ਕਰਾਉਣ ਦਾ ਯਤਨ ਕਰੂੰਗਾ ਪ੍ਰਧਾਨ ਸਾਹਿਬ ਦੇ ਪੰਜਾਬ ਦੇ ਸਾਡੀ ਪੂਰੀ ਬਾਡੀ ਦੇ ਨਾਲ ਰਾਤ ਦਿਨ ਇੱਕ ਕਰਕੇ ਪੂਰੀ ਮਿਹਨਤ ਕਰੂੰਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੂਰਾ ਸਾਥ ਦੇਵਾਂਗੇ ਆਪਾਂ ਪ੍ਰਧਾਨ ਸਾਹਿਬ ਨਾਲ ਗੱਲ ਕਰਕੇ ਅੱਜ ਤੇ ਮੈਂ ਅੱਜ ਹੀ ਤੁਸੀਂ ਆਏ ਜੋ ਇਹ ਉਹਦਾ ਸੰਭਿਆਈ ਆ ਇਸ ਤੋਂ ਬਾਅਦ ਪ੍ਰਧਾਨਾ ਸਲਾਹ ਕਰਕੇ ਆਪਣੇ ਵਰਕਰ ਸਾਥੀਆਂ ਦੇ ਸਾਰੇ ਜਿੱਦਾਂ ਜਿੱਦਾਂ ਕਹਿਣਗੇ ਉਦਾਂ ਆਪਾਂ ਚੱਲਾਂਗੇ ਹਾਂਜੀ ਹਾਂ ਜੋ ਵੀ ਕਿਤੇ ਜਾਤੀ ਹੋਊਗੀ ਉੱਥੇ ਆਪਾਂ ਡਟ ਕੇ ਪਹਿਰਾ ਦੇਵਾਂਗੇ ਹੋਰ ਵੀ ਕੋਈ ਗੱਲ ਨਹੀਂ ਸਾਰੇ ਆਪਣਾ ਨਾਮ ਦੱਸੋ ਮਿਨੀ ਬੱਸ ਆਪਰੇਟਰ ਯੂਨੀਅਨ ਪੰਜਾਬ ਦਾ ਮੈਂ ਪ੍ਰਧਾਨ ਆ ਮੇਰਾ ਨਾਮ ਬਲਦੇਵ ਸਿੰਘ ਬੱਬੂ ਆ ਅੱਜ ਅਸੀਂ ਗਰਦਾਪੁਰ ਜ਼ਿਲ੍ਹੇ ਦੀ ਚੋਣ ਹੋਈ ਇੱਥੇ ਕਰਾਉਣ ਵਾਸਤੇ ਆਏ ਸਾਂ ਸੈਟੀ ਸਾਹਿਬ ਸਰਦਾਰ ਗੁਰਵਿੰਦਰ ਸਿੰਘ ਜੀ ਬਿੱਲੂ ਤੇ ਮੈਂ ਅੱਜ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਫੈਸਲਾ ਲਿਆ ਕਿ ਸਰਦਾਰ ਪ੍ਰਗਟ ਸਿੰਘ ਜੀ ਨੂੰ ਆਪਣਾ ਗਰਦਾਪੁਰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਗਿਆ ਮੈਂ ਬਟਾਲੇ ਦੇ ਗਰਦਾਪੁਰ ਵਾਲੇ ਸਾਰੇ ਵੀਰਾਂ ਨੂੰ ਪਹਿਲਾਂ ਸਾਰੇ ਆਪਰੇਟਰਾਂ ਦਾ ਵਰਕਰਾਂ ਦਾ ਸਾਰਿਆਂ ਨੂੰ ਮੁਬਾਰਕਬਾਦ ਇਹਨਾਂ ਕਿ ਮਹਾਰਾ ਸੱਚੇ ਪਾਤਸ਼ਾਹ ਸਾਡੀ ਜਥੇਬੰਦੀ ਦੇ ਵਿੱਚ ਇਹ ਪਹਿਲੋਂ ਨੌਕਰੀ ਕਰਦੇ ਸੀ ਵੇਰਕਾ ਦੇ ਵਿੱਚ ਤੇ ਉਸ ਫੈਕਟਰੀ ਜੋਂ ਜੋ ਇਹਨਾਂ ਦੀ ਰਿਟਾਇਰਮੈਂਟ ਹੋਈ ਹੈ ਉਦੋਂ ਵੀ ਅਹੀਂ ਗਏ ਸੀ ਤੇ ਉਸ ਦਿਨ ਵੀ ਉੱਥੇ ਬੜਾ ਲੋਕਾਂ ਨੇ ਪਿਆਰ ਇਹਨਾਂ ਨੂੰ ਦਿੱਤਾ ਸੀ ਅੱਜ ਸਾਰੇ ਸਾਡੇ ਆਪਰੇਟਰਾਂ ਨੇ ਮਨ ਇੱਕ ਸਾਰਿਆਂ ਨੇ ਕਰਕੇ ਇਹਨਾਂ ਨੂੰ ਸਰਬਸੰਮਤੀ ਦੇ ਨਾਲ ਬਟਾਲੇ ਦੇ ਵਿੱਚ ਚੋਣ ਕਰਕੇ ਇਹਨਾਂ ਨੂੰ ਪ੍ਰਧਾਨ ਬਣਾਇਆ ਮੈਂ ਪੰਜਾਬ ਦੀ ਜਥੇਬੰਦੀ ਵੱਲੋਂ ਸਾਰੀ ਵੱਲੋਂ ਸਾਰੇ ਆਪਰੇਟਰਾਂ ਨੂੰ ਗਰਦਾਸਪੁਰ ਜ਼ਿਲ੍ਹੇ ਦੇ ਬਟਾਲੇ ਵਾਲੇ ਵੀਰਾਂ ਨੂੰ ਸਾਰਿਆਂ ਨੂੰ ਵਧਾਈ ਦੇਣਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਆਸ ਹੈ ਕਿ ਇਹ ਸਾਡਾ ਵੀਰ ਬੜੀ ਚੜ੍ਹਦੀ ਕਲਾ ਰਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹ ਚੱਲੇਗਾ